ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਗੁਰਲਾਲ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਵਿਕਰੀ ਵਾਲੇ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। 4 ਵਹਿੜਾਂ ਵਿਕਾਊ ਆ। ਜਿੰਨੇ ਪਸ਼ੂ ਆ ਦੋਸਤੋ ਸਾਰੇ ਸੋਏ ਸਵਾਏ ਆ। ਤਸੱਲੀ ਪੂਰੀ ਹੋਊਗੀ ਦੋਸਤੋ, ਜਿੰਨੀ ਵੀਰ ਤਸੱਲੀ ਦਊਗਾ। ਵੈਰੀਫਾਈ ਕੋਈ ਵੀਰ ਘਰ ਆ ਰਿਹਾ ਤੇ ਬਿਲਕੁਲ ਵੈਰੀਫਾਈ ਤੁਸੀਂ ਘਰ ਆਣ ਕੇ ਕਰ ਲਿਓ। ਕੋਈ ਵੀਰ ਆਨਲਾਈਨ ਕੋਈ ਸੌਦਾ ਕਰਦਾ ਪਿਆ ਤੇ ਆਨਲਾਈਨ ਤੁਸੀਂ ਵੀਡੀਓ ਕਾਲ ਤੇ ਚਵਾਈ ਇੱਕ ਟਾਈਮ ਦੀ ਕਰਾ ਲਓ, ਦੋ ਟਾਈਮ ਦੀ ਕਰਾ ਲਓ, ਉਹ ਰਿਸਪੌਂਸਿਬਿਲਟੀ ਤੁਹਾਡੀ ਆ ਦੋਸਤੋ। ਆਪਣਾ ਹੱਕ ਸਮਝ ਕੇ ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਇਨਵੈਸਟਮੈਂਟ ਕਰਨੇ ਆ ਪੈਸੇ ਦੋਸਤੋ, ਪਸ਼ੂ ਆਪਣਾ ਤਸੱਲੀ ਨਾਲ ਆਣ ਕੇ ਘਰ ਜ਼ਰੂਰ ਦੇਖ ਲਿਆ ਕਰੋ। ਅੱਜ 13 ਦਸੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਮਾਰਨਿੰਗ ਸਵੇਰ 14 ਦਸੰਬਰ ਨੂੰ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਪਸ਼ੂ ਐਨੀਮਲ ਜਿਹੜੇ ਦੋਸਤੋ ਜਿਹੜਾ ਜਚੂਗਾ ਵੀਰ ਨੂੰ, ਕਿਸੇ ਵੀਰ ਨੂੰ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰ, ਹੋਰ ਸੁਣਾ?
ਬੜੀ ਕਿਰਪਾ ਵਾਹਿਗੁਰੂ ਦੀ ਜੀ।
ਅੱਛਾ ਗੁਰਲਾਲ ਵੀ, ਕਿਵੇਂ ਚੱਲਣ ਡਿਆ ਵਪਾਰ ਦਾ ਕੰਮ?
ਬੜੀ ਕਿਰਪਾ ਜੀ ਬਾਪੂ ਦੀਪ ਸਿੰਘ ਦੀ। ਤੇ ਰਾਤ ਸੰਧੂ ਸਾਹਿਬ ਮਾਲ ਆਉਂਦਾ, ਦਿਨੇ ਵਿਕ ਜਾਂਦਾ ਸਾਰਾ ਹੀ।
ਵਿਕ ਜਾਂਦਾ।
ਹਾਂਜੀ ਹਾਂਜੀ ਜੀ।
ਠੀਕ ਆ ਜੀ। ਤੇ ਅੱਜ ਰੇਟ ਪੜਤੇ ਫਿਰ ਕਿਵੇਂ ਰਹਿਣ ਵਾਲੇ ਆ?
ਸੰਧੂ ਸਾਹਿਬ ਬਿਲਕੁਲ ਜਾਇਜ਼ ਹੀ ਮੁੱਲ ਵਾ, ਤਾਜ਼ੀਆਂ ਸੂਈਆਂ ਵਹਿੜਾਂ ਚੋਵੇਂ ਹੀ, ਤੇ ਦੋ ਕੁ ਵਹਿੜਾਂ ਬੌਲੇ ਤੇ ਚੱਲਣ ਦੀਆਂ, ਦੋ ਕੁ ਦੁੱਧੇ ਚੜੀਆਂ ਮਹਾਰਾਜ ਦੀ ਮਿਹਰ ਨਾਲ, ਬੜੀਆਂ ਜ਼ਿਆਦੀਆਂ ਖਰੀਆਂ ਮੱਛੀਆਂ।
ਆ ਹੂੰ ਹੂੰ ਠੀਕ ਆ ਜੀ।
ਹਾਂਜੀ ਹਾਂਜੀ।
ਤੇ ਸੂਈਆਂ ਬਿਲਕੁਲ ਤਾਜ਼ੀਆਂ, ਥੋੜ੍ਹੇ ਥੋੜ੍ਹੇ ਦਿਨਾਂ ਦੀਆਂ ਹੀ।
ਤਾਜ਼ੀਆਂ ਤਾਜ਼ੀਆਂ ਜੇ, ਨਾੜੂ ਨਾਲ ਹੀ ਆ ਬੱਚਿਆਂ ਦੇ, ਪੰਜਾਂ ਪੰਜਾਂ ਸੱਤਾਂ ਸੱਤਾਂ ਦੰਦਾਂ ਦੇ ਜੀ।
ਠੀਕ ਆ, ਆਜੋ ਕਰੀਏ ਸ਼ੁਰੂਆਤ।
ਹਾਂਜੀ,
ਤੇ ਗੁਰਲਾਲ ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰ ਲਾ ਭਰਾ।
ਇਧਰੋਂ ਕਰ ਲਈਏ ਸੰਧੂ ਸਾਹਿਬ।
ਲਿਆਓ। ਪਹਿਲੇ ਨੰਬਰ ਤੇ ਦੋਸਤੋ ਇੱਕ ਵਹਿੜ ਤੁਹਾਨੂੰ ਦਿਖਾ ਰਹੇ ਹਾਂ ਅੱਜ। ਬਿਲਕੁਲ ਜਿਵੇਂ ਨਾ ਇੱਕ ਰੰਗ, ਬਿਲਕੁਲ ਕਾਲੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ। ਤੇ ਇੱਕੋ ਜਿਹੇ ਕਲਰ ਨੇ ਸਾਰੀਆਂ ਵਹਿੜਾਂ ਦੇ, ਤੇ ਐਂ ਲੱਗਦਾ ਵੀ ਜਿਵੇਂ ਕਾਪੀ ਕੀਤੀਆਂ ਹੋਣ, ਠੀਕ ਆ। ਉਹੋ ਜਿਹੇ ਕੱਦ ਕਾਠ, ਇੱਕੋ ਜਿਹੀ ਜਿਹੜੀ ਦੋਸਤੋ ਮਹਾਂਦਰੇ, ਇੱਕੋ ਜਿਹੇ ਕਲਰ। ਤੇ ਗੁਰਲਾਲ, ਪਹਿਲੇ ਨੰਬਰ ਤੇ ਜਿਹੜੀ ਆਹ ਵਹਿੜ ਵੀਰ, ਕੀ ਡਿਟੇਲ ਇਹਦੀ?
ਇਹ ਸੰਧੂ ਸਾਹਿਬ ਪਹਿਲਾਂ ਨਹੀਂ ਵਹਿੜ ਸੂਈ ਆ, ਇਹ ਕੱਲ ਰਾਤ ਦੀ ਸੂਈ ਜੇ।
ਹਾਂ, ਅੱਛਾ ਜੀ,
ਹਾਂਜੀ, ਇਹਦੇ ਥੱਲੇ 7-8 ਕਿਲੋ ਬੋਲਾ ਜਿਹੜਾ ਐ ਠੰਡਾ ਬਿਲਕੁਲ।
ਅੱਛਾ
ਆਪਾਂ ਦੋ ਡੰਗ ਚਵਾ ਦੇਣਾ ਭੈਣਾਂ ਭਰਾਵਾਂ ਨੂੰ ਜਿੰਨੇ ਵੀ ਆਉਣਾ ਇੱਥੇ ਜੀ।
ਠੀਕ ਆ। ਲਓ ਜੀ, ਤੇ ਕੱਲ ਦੀ ਸੂਈ ਆ, 7-8 ਕਿਲੋ ਬੌਲਾ।
ਹਾਂਜੀ ਸੰਧੂ ਸਾਹਿਬ, ਇਹਦੇ ਮਗਰ ਸੰਧੂ ਸਾਹਿਬ ਵੱਛੀ ਜੇ।
ਬੱਚਾ ਮਗਰ ਕੀ ਆਇਆ ਇਹਦੇ? ਲਓ ਜੀ, ਮਗਰ ਵੱਛੀ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ। ਫੀਮੇਲ ਕਾਫ ਆ, ਜਿਹੜਾ ਤੁਸੀਂ ਸਾਹਮਣੇ ਗ੍ਰੇ ਕਲਰ ਦੇ ਵਿੱਚ ਦੋਸਤੋ ਦੇਖ ਰਹੇ, ਠੀਕ ਆ। ਲਾਈਟ ਬਰਾਊਨ ਕਲਰ ਦੇ ਵਿੱਚ ਵਾਈਟ ਕੰਬੀਨੇਸ਼ਨ ਆ ਕਲਰ ਦਾ, ਠੀਕ ਆ। ਇਹ ਵੱਛੀ ਆ ਮਗਰ, ਆਹ ਥਣ ਲੇਵਾ ਇਸ ਵੈੜ ਦਾ। ਤੇ ਅੱਜ ਚਵਾਈ ਜਿਹੜੀ ਹੋ ਗਈ ਮਾਰਨਿੰਗ?
ਸੰਧੂ ਸਾਹਿਬ ਸਵੇਰੇ ਮੈਂ 3.5 4 ਕਿਲੋ ਦੇ ਲਾਗੇ ਬੰਨੇ ਚੋਈ ਆ ਜੀ।
ਅੱਛਾ ਜੀ,
ਹੁਣ ਅਜੇ ਚਵਾਈ ਕਰਨ ਵਾਲੀ ਆ, ਤੁਹਾਨੂੰ ਡੀਕਣ ਨੇ ਭਰਾਵਾਂ ਨੂੰ ਵੀ ਆ ਕੇ ਇੱਕ ਵੀਡੀਓ ਬਣਾ ਲਈਏ, ਫਿਰ ਚਵਾਈ ਕਰਦੇ ਆ।
ਅੱਛਾ ਜੀ, Okay okay.
ਹਾਂਜੀ
ਲਓ ਵੀ ਦੋਸਤੋ, ਵੈਸੇ ਚਵਾਈ ਦਾ ਹੀ ਸਮਾਂ ਹੋਇਆ ਪਿਆ ਸ਼ਾਮ ਦਾ, ਤੇ ਚਵਾਈ ਅਜੇ ਹੋਣੀ ਬਾਕੀ ਆ, ਕਿਉਂਕਿ ਟਾਈਮ ਹਜੇ 6 ਵਜੇ ਮੈਨੂੰ ਲੱਗਦਾ ਵੀ ਚਵਾਈ ਵੀਰ ਕਰਦਾ ਹੋਊਗਾ, ਬਾਕੀ ਹਜੇ ਬਾਕੀ ਹੈ ਸਮਾਂ।
ਜੀ ਜੀ।
ਲਿਆਓ ਖੋਲ ਕੇ ਦਿਖਾਈਏ ਗੁਰਲਾਲ। ਤੇ 8 ਕੁ ਲੀਟਰ ਜਿਹੜਾ ਦੋਸਤੋ ਬੌਲੇ ਤੇ ਹੁਣ ਚੱਲਦੀ ਪਈ ਆ, ਸਟਾਰਟਿੰਗ ਜਿਹੜੀ 8 ਕੁ ਲੀਟਰ ਬੌਲੇ ਤੋਂ ਹੋਈ ਆ। ਆਹ ਦੇਖੋ ਜੀ, ਲਓ ਵੀ ਵਹਿੜ ਚੰਗੀ ਹੈ ਦੋਸਤੋ। ਕੱਦ ਮੈਂ ਪਹਿਲਾਂ ਜ਼ਿਕਰ ਕਰਤਾ, ਦਰਮਿਆਨੇ ਮੀਡੀਅਮ ਕੱਦ ਕੋਈ ਮੰਨ ਲੇ, ਕੋਈ ਦਰਮਿਆਨੇ ਕੱਦ ਸਮਝ ਲੇ। ਇੱਥੇ ਆਣ ਕੇ ਕੋਈ ਵੀਰ ਆਖੇ ਵੀ ਬਾਹਲੀ ਵੱਡੀ ਹਾਈਟ ਨਹੀਂ, ਜਾਂ ਘਰੇ ਮੰਗਾ ਕੇ ਆਖੋ ਬਾਹਲੀ ਵੱਡੀ ਨਹੀਂ। ਮੀਡੀਅਮ ਹਾਈਟ ਆ, ਦਰਮਿਆਨੇ ਕੱਦ ਆ, ਪਰ ਸੋਹਣੀਆਂ ਸੁਨੱਖੀਆਂ ਨੇ ਜਿੰਨੀਆਂ ਵੀ ਆ। ਥਣ ਭਾਂਡੇ ਲੇਵੇ ਦੀਆਂ ਕਮਾਲ ਹੀ ਤੁਹਾਨੂੰ ਮਿਲਣਗੀਆਂ। ਬਾਕੀ ਕੋਈ ਔਰ ਹੋਈ ਦੋਸਤੋ ਜਾਂ ਕੋਈ ਕਮੀ ਪੇਸ਼ੀ ਹੋਈ, ਉਹ ਆਪਾਂ ਨੂੰ ਬਾਈ ਗੁਰਲਾਲ ਸਿੰਘ ਨੇ ਦੱਸ ਹੀ ਦੇਣਾ।
ਸੰਧੂ ਸਾਹਿਬ, ਮੈਂ ਤੇ ਆਨਾ ਵੀ ਜਿਹੜੇ ਵੀ ਭੈਣ ਭਰਾ ਨੇ ਲੈਣੀ ਆ, ਚਲੋ ਦੂਰ ਵਾਲਾ ਤੇ ਨਹੀਂ ਆ ਸਕਦਾ, ਜਿਹੜਾ ਭੈਣ ਭਰਾ ਇੱਥੋਂ 50-60 ਕਿਲੋਮੀਟਰ ਦੇ ਦਾਇਰੇ 'ਚ ਵਾ, ਆਪਣੇ ਘਰ ਆ ਕੇ ਤਸੱਲੀ ਕਰਕੇ ਆਪਣੇ ਘਰੋਂ ਖੜੇ ਵਾਹ ਭਰੇ ਖਲੜ ਵਾ ਸੰਧੂ ਸਾਹਿਬ।
ਹਾਂਜੀ, ਆਹ ਬਸ ਜੀ,
ਜਿਹੜੀ ਗੱਲ ਵਾ, ਚਲੋ ਇਹਨਾਂ ਮਿੰਟ ਬਾਅਦ ਉੱਠਣਾ, ਮਿੰਟ ਬਾਅਦ ਬਹਿਣਾ, ਚਲੋ ਗਾਂਹ ਤੇ ਪਰਮੇਸ਼ਰ ਦੇ ਰੰਗ ਵਾ ਜੀ, ਆਪਾਂ ਰੁਪਈਏ ਲਾ ਗਏ ਆ, ਗਾਂਹ ਭੈਣ ਭਰਾਵਾਂ ਲਾਉਣੇ ਆ।
ਬਿਲਕੁਲ ਸਹੀ ਹੈ ਜੀ।
ਬੜੀ ਜ਼ਿਆਦੀ ਖਰੀ ਵੱਛੀ ਸੰਧੂ ਸਾਹਿਬ, ਕੋਈ ਇਹਨੂੰ ਜੂੜ ਨਹੀਂ ਪਾਉਣਾ, ਇਸ ਤਰ੍ਹਾਂ ਹੀ ਬੱਚਾ ਛੱਡ ਕੇ ਥੱਲੇ ਬਹਿ ਜਾਓ ਜੀ।
ਆਹ ਅੱਛਾ ਜੀ,
ਚੋਣ ਚਾਣ ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਹੈ ਜੀ।
ਠੀਕ ਹੈ ਭਰਾ।
ਜੀ 7 ਤੋਂ 8 ਕਿਲੋ ਬੌਲਾ ਵਾ ਸੰਧੂ ਸਾਹਿਬ।
ਤੇ ਅੱਛਾ ਗੁਰਲਾਲ ਵੀਰੇ, ਕੀ ਰੇਟ ਫਿਰ ਕਰਦੇ ਆ?
ਰੇਟ ਤੇ ਸੰਧੂ ਜੀ ਇਹੋ ਜਿਹੀਆਂ ਵੱਛੀਆਂ ਦਾ 40-45 ਲੋਕ ਕਰੀ ਜਾਂਦੇ ਆ, ਆਪਾਂ ਮੈਂ ਨਾ ਫ੍ਰੀ ਵਾਲਾ ਹਿਸਾਬ ਹੈ ਕੀ ਦੇ ਮੁੱਲ ਜੋ ਮਰਜ਼ੀ ਕਰੀਏ ਸੰਧੂ ਸਾਹਿਬ, ਜੈਸ ਨੂੰ ਜਿਹੜੀ ਆ 35,000 ਦੀ ਵੱਛੀ ਆਪਾਂ ਦੇਣੀ ਆ ਜੀ।
ਹਾਂ ਬਿਲਕੁਲ ਜਾਇਜ਼ ਜਾਇਜ਼ ਆਪਾਂ ਦੇਣਾ ਆਪਦੇ ਹਿਸਾਬ ਨਾਲ। ਅੱਛਾ ਲਓ ਜੀ, 35,000 ਦੀ ਵੱਛੀ ਤੇ ਮਗਰ ਵੀ ਵੱਛੀ ਦੋਸਤੋ, ਠੀਕ ਆ।
ਜੀ ਹਾਂਜੀ ਹਾਂਜੀ
ਤੇ ਥਣ ਲੇਵਟੀ ਤੁਸੀਂ ਵੇਖ ਲਓ, ਜਸਟ ਹਜੇ ਦੋਸਤੋ ਕੱਲ ਦੀ ਸੂਈ ਆ, ਬੌਲੇ ਤੇ ਚੱਲਦੀ ਆ। ਥਣ ਲੇਵਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਹਰ ਇੱਕ ਐਂਗਲ ਤੋਂ ਹਰ ਇੱਕ ਪੱਖ ਤੋਂ ਤੁਸੀਂ ਆ ਦੇਖੋ, ਠੀਕ ਆ। ਆ ਲਓ, ਠੀਕ ਆ। ਵਿਦਆਊਟ ਕਿਸੇ ਦੋਸਤੋ ਵੰਗੇ ਤੋਂ ਰੱਸੀ ਤੋਂ ਤੁਸੀਂ ਚਵਾਈ ਕਰ ਸਕਦੇ ਜੇ। ਮਗਰ ਵੱਛੀ ਆ ਤੇ ਬਿਲਕੁਲ 35,000 ਦੀ। ਲਓ ਅਗਲੀ ਵੈੜ ਜਿਹੜੀ ਆਪਣੇ ਕੋਲੇ ਆ ਗਈ ਗੁਰਲਾਲ ਬਾਈ,
ਹਾਂਜੀ ਹਾਂਜੀ। ਸੰਧੂ ਸਾਹਿਬ, ਇਹ ਦੂਜਾ ਸੂਆ ਸੂਈ ਆ।
ਦੂਜਣ ਵੈੜ ਆ, ਇਹ ਵੀ ਇੱਕ ਰੰਗ ਦੋਸਤੋ ਬਲੈਕ ਆ।
ਹਾਂਜੀ, ਇਹਨਾਂ ਦੇ ਬੱਚੇ ਆ, ਉਹ ਵੀ ਮੈਂ ਸਾਈਡ ਤੇ ਹੀ ਬੰਨੇ ਆ ਸਾਰੀਆਂ ਦੇ ਬੱਚੇ, ਮੁੜ ਕੇ ਨਾ ਇੱਕ ਦੂਜੇ ਦੇ ਬੱਚਿਆਂ ਨੂੰ ਮਾਰ ਦਿੰਦੀਆਂ ਗਾਂਹਗੇ।
ਆ ਕੋਈ ਗੱਲ ਨਹੀਂ, ਦਿਖਾ ਦਾਂਗੇ ਬਾਅਦ ਚ। ਤੇ ਗੁਰਲਾਲ ਸੂਆ ਦੂਜਾ, ਇਹ ਕਦੋਂ ਕੁ ਦੀ?
ਹਾਂਜੀ ਹਾਂਜੀ। ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਇਹ ਪਰਸੋਂ ਦੀ ਸੂਈ ਜੇ।
ਠੀਕ ਹੈ ਜੀ,
ਇਹਦੇ ਥੱਲੇ ਤੋਂ 9 ਤੋਂ 10 ਕਿਲੋ ਬੌਲਾ ਹੋਊਗਾ ਠੰਡਾ, ਜਿਹੜਾ ਆਪਾਂ ਦੋ ਡੰਗ ਐ ਤਸੱਲੀ ਨਾਲ ਚਵਾ ਕੇ ਦੇਣਾ ਆਪਣੇ ਘਰੋਂ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਸੀਲ ਸਲੱਗ ਸੰਧੂ ਸਾਹਿਬ, ਚਲੋ ਡਰਦੀਆਂ ਡੁਰਦੀਆਂ ਮਾੜੀਆਂ ਮੋੜ, ਥਣ ਥੂਣ ਲੱਗਾ ਮੱਝਾਂ ਵਾਲਾ ਹੀ ਸੰਧੂ ਸਾਹਿਬ, ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੱਖ ਨਹੀਂ।
ਲਓ ਜੀ, ਸੋ ਬਹੁਤ ਖੂਬਸੂਰਤ, ਬਹੁਤ ਉੱਚ ਕੁਆਲਿਟੀ ਦਾ ਜਿਹੜਾ ਦੋਸਤੋ ਥਣ ਆ, ਲੰਬਾਈ ਦੇ ਵਿੱਚ ਕਲਮੀ ਥਣ ਆ ਦੋਸਤੋ, ਨੋਕ ਵਾਲਾ, ਠੀਕ ਆ। ਸਪੇਸ ਜਿਹੜੀ ਬੇਸ਼ੱਕ ਦੋਸਤੋ ਥੋੜੀ ਜਿਹੀ ਘੱਟ ਆ, ਕੋਈ 2-2 3 2-2 2.5 2.5 ਇੰਚ ਦੀ, 2-2 ਇੰਚ ਦੀ ਜਿਹੜੀ ਸਪੇਸ, ਤੇ ਸੱਜੀ ਖੱਬੀ ਬਹਿਣੀ ਦੀ ਕੋਈ 4-4 ਇੰਚ ਦੀ ਸਪੇਸ। ਤੇ ਥਣ ਚੱਡਾ ਬਿਲਕੁਲ ਤੁਹਾਡੇ ਸਾਹਮਣੇ। 6-7 ਕੁ ਦਿਨਾਂ ਦੀ ਸੂਈ ਆ।
ਨਹੀਂ ਸੰਧੂ ਸਾਹਿਬ, ਇਹ ਪਰਸੋਂ ਸੂਈ ਆ ਵੈੜ ਜੀ।
ਹਾਂ ਪਰਸੋਂ ਨਾੜੂ ਨਾਲ ਬੱਚੇ ਦੇ, ਤੇ ਬੱਚਾ ਮਗਰ ਕੀਂਦੇ ਆ ਗਿਆ ਬੱਚਾ।
ਜੀ ਹਾਂਜੀ ਹਾਂਜੀ। ਇਹਦੇ ਮਗਰ ਵੱਛਾ ਸੰਧੂ ਸਾਹਿਬ ਜੀ।
ਤੇ ਹੁਣ ਇਹਦਾ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਭੈਣ ਭਰਾਵਾਂ ਨੂੰ ਕਿੰਨਾ ਕੁ ਬੌਲਾ ਦੁੱਧ ਹੋਊਗਾ।
ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਪਰਸੋਂ ਦੀ ਵੈੜ, ਮਗਰ ਵੱਛਾ ਜੀ।
ਹਾਂ ਹਾਂ
ਚੋਣ ਚਾਣ ਇੱਕ ਨੰਬਰ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਗਰੰਟੀ ਆ ਜੀ।
ਹਾਂ
ਇਹਦੇ ਥੱਲੇ 10 ਕਿਲੋ ਬੋਲਾ ਜਿਹੜਾ ਆਪਾਂ ਚਵਾ ਦੇਣਾ, ਆਪਾਂ 9 ਕਿਲੋ ਕਹਿ ਕੇ ਦਿੰਨੇ ਆ ਜੀ।
9 ਕਿਲੋ, ਠੀਕ ਹੈ ਜੀ।
ਜੀ ਹਾਂਜੀ।
ਲਿਆਓ ਖੋਲੀਏ। ਸੋ ਇੱਕ ਰੰਗ ਬਿਲਕੁਲ ਦੋਸਤੋ ਬਲੈਕ, ਇੱਕ ਰੰਗ ਬਿਲਕੁਲ ਕਾਲੀ ਵੈੜ ਆ, ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਠੀਕ ਆ। ਤੇ ਹਾਈਟ ਕੱਦ ਮੀਡੀਅਮ ਜਾਂ ਹਾਈਟ ਕੱਦ ਆ ਦੋਸਤੋ, ਦਰਮਿਆਨੀ ਹਾਈਟ ਵੀ ਕੋਈ ਵੀਰ ਮੰਨ ਸਕਦਾ, ਪਰ ਸਫਾਈ ਸਫੂਈ ਬੜੀ ਆ, ਠੀਕ ਆ ਜੀ। ਆਰਡਰ ਦੀ ਕੁਆਲਿਟੀ ਜਿਹੜੀ ਚੰਗੀ ਆ, ਥਣ ਥੁਣ ਪੂਰਾ ਲੰਬਾਈ ਵਾਲਾ, ਮੁੱਠੀ ਥਣ ਆ, ਠੀਕ ਆ।
ਲਓ ਜੀ। ਅੱਛਾ ਗੁਰਲਾਲ, ਬੱਚਾ ਇਹਦਾ ਦਿਖਾ ਦਿਓ।
ਆਜੋ ਸੰਧੂ ਸਾਹਿਬ, ਇਹਦਾ ਬੱਚਾ ਅੱਜ।
ਲਓ ਜੀ, ਆਹ ਬੱਚਾ ਮਗਰ ਬੱਚਾ, ਠੀਕ ਹੈ ਜੀ, ਆਹ ਬੱਚਾ ਮਗਰ ਬਿਲਕੁਲ ਡੱਬਾ।
ਹਾਂਜੀ, ਆਜੋ ਸੰਧੂ ਸਾਹਿਬ ਇਹਦਾ।
ਤੇ ਰੇਟ ਆਪਾਂ ਪੁੱਛ ਲੈਂਦੇ ਹਾਂ। ਗੁਰਲਾਲ, ਕੀ ਮੁੱਲ ਕੀ ਕਰੇਗਾ ਬਾਈ ਇਹਦਾ?
ਸੰਧੂ ਸਾਹਿਬ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਮੁੱਲ ਜਾਇਜ਼ ਜਾਇਜ਼ ਹੀ ਕਰਨੇ ਸਾਰੀਆਂ ਵਹਿੜਾਂ ਦੇ ਜੀ।
ਹਾਂ,
ਇਹ ਵੀ ਸੰਧੂ ਸਾਹਿਬ ਮੁੱਲ ਭਲਾ 40 ਕਰੀਏ, 42 ਕਰੀਏ, ਜੈਸ ਨੂੰ ਜਿਹੜੀ ਆਪਾਂ ਹਾਂ ਨਾ ਦੇਣੀ 35,000 ਦੀ ਵੱਛੀ ਦੇਣੀ ਹੈ ਵੀ ਜੀ।
35 ਦੀ। ਕੋਈ 35 35 ਵਾਲਾ ਹੀ ਅੱਜ।
ਅੱਜ ਮੈਂ ਨਾ ਸੰਧੂ ਸਾਹਿਬ ਦੋ ਕੁ ਤੇ 35 35 ਵਾਲੀਆਂ ਹੀ ਆ, ਤੇ ਬਾਕੀ ਜਿਹੋ ਜਿਹਾ ਡੰਗਰ ਉਹੋ ਜਿਹਾ ਮੁੱਲ ਚੱਲਣਾ ਗਾਂ ਜੀ।
ਹਾਂ ਹਾਂ, ਲਓ ਵੀ ਦੋਸਤੋ, 35,000 ਦੀ ਜਿਹੜੀ ਆ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਤੀ ਆ, 35,000 ਦੀ ਇਹ ਦਿੱਤੀ ਜਾਊਗੀ, ਠੀਕ ਆ।
ਜੀ ਬਾਕੀ ਠੰਡੀਆਂ ਠੁੰਡੀਆਂ ਸੰਧੂ ਸਾਹਿਬ ਬਹੁਤ ਸੀਲ ਸੂਲ ਵੱਛੀਆਂ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ।
ਲਓ ਜੀ। ਸੋ ਬਾਕੀ ਦੋਸਤੋ ਥਣਾਂ ਨੂੰ ਲੇਵੇ ਨੂੰ ਜਿਹੜਾ ਟੱਚ ਕਰਕੇ ਤਸੱਲੀ ਕਰਾਈ ਜਾਂਦੀ ਆ, ਕਿਸੇ ਵੀਰ ਨੂੰ ਜਿਹੜਾ ਇਹ ਨਾ ਲੱਗੇ ਵੀ ਕੋਈ ਵੈੜ ਗਰਮ ਆ, ਠੀਕ ਆ। ਠੰਡੀਆਂ ਨੇ, ਸੀਲ ਸਲੱਗ ਨੇ, ਬਾਕੀ ਕੋਈ ਆਪਦੀ ਆਣ ਕੇ ਤਸੱਲੀ ਕਰੇ, ਠੀਕ ਆ। ਤੇ ਆਹ ਵੈੜ ਆਪਣੇ ਕੋਲ ਆ ਗਈ ਵੀਰ ਤੀਜੇ ਨੰਬਰ ਤੇ,
ਹਾਂਜੀ ਸੰਧੂ ਸਾਹਿਬ, ਇਹ ਜਰਸੀ ਜੇ।
ਜਰਸੀ ਆ ਗਈ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਠੀਕ ਆ। ਤੇ ਵਿੱਚ ਕ੍ਰੋਸ ਹੈਗਾ ਥੋੜਾ ਜਿਹਾ, ਜਰਸੀ ਦਾ ਪੱਖ ਵੀ ਪੂਰਾ।
ਜੀ ਜੀ।
ਤੇ ਇਹ ਵੀ ਗੁਰਲਾਲ ਸੂਈ ਹੈ ਤੇ ਕਿੰਨੇ ਕੁ ਦਿਨਾਂ ਦੀ ਹੈ?
ਸੰਧੂ ਸਾਹਿਬ, ਇਹ ਵੀ ਦੂਜਾ ਸੂਆ ਸੂਈ ਆ, ਇਹਨੂੰ ਸੂਈ ਨੂੰ ਕੁਝ 8 ਤੋਂ 10 ਦਿਨ ਹੋ ਗਏ ਆ।
ਆਹ ਨਹੀਂ,
ਉਹ ਵੱਛੀ ਆ ਜਿਹਦੇ ਮੂੰਹ ਤੇ ਲਾਲ ਛਿੱਕੀ ਪਾਈ ਆ।
ਉਹ ਛਿੱਕੀ ਜਿਹੜੀ ਇੱਧਰ ਆ ਦੇਖ ਰਹੀ ਹੈ ਨਾ, 6 ਕੁ ਦਿਨਾਂ ਦੀ, ਕਿੰਨੇ ਦਿਨਾਂ ਦੀ?
ਹਾਂਜੀ ਹਾਂਜੀ ਹਾਂਜੀ, ਆ ਵਿਚਕਾਰ ਲਈ ਆ ਜਿਹੜੀ। ਸੰਧੂ ਸਾਹਿਬ ਹਫਤੇ ਤੋਂ ਅੰਦਰ ਹੀ ਆ, ਬਾਹਰ ਨਹੀਂ।
ਹਫ਼ਤੇ ਤੋਂ।
ਹਾਂਜੀ
ਲਓ ਜੀ, ਹਾਂ ਬਿਲਕੁਲ ਜਿਹੜੇ ਦੋਸਤੋ ਡੱਬੇ ਬੱਚੇ ਦੇ ਇਹ ਮਗਰ ਆ, ਠੀਕ ਆ, ਇੱਧਰ ਨੂੰ ਦੇਖ ਰਹੀ ਇਹ ਵੱਛੀ, ਫੀਮੇਲ ਕਾਫ ਇਹਦੇ ਥੱਲੇ ਆ, ਇੱਕ ਹਫ਼ਤੇ ਦੀ ਸੂਈ ਇਹ ਬੈੜ।
ਜੀ।
ਤੇ ਜਰਸੀ ਕਰਾਸ ਅੰਗ ਦੇ ਵਿੱਚ ਆ ਦੋਸਤੋ।
ਹਾਂਜੀ ਹਾਂਜੀ।
ਤੇ ਆਹ ਵੇਖੋ, ਤੇ ਹੁਣ ਇਹਦੇ ਥੱਲੇ ਦੁੱਧ ਹੀ ਬਣਨ ਲੱਗ ਪਿਆ, ਕਿੰਨਾ ਕੁ ਦੁੱਧ ਹੋਊਗਾ?
ਸੰਧੂ ਸਾਹਿਬ, ਜਿਹੜਾ ਆਪਾਂ ਆਪਣੇ ਘਰੋਂ ਦੋ ਡੰਗ ਚਵਾ ਦੇਣਾ, ਕੋਈ ਭੈਣ ਭਰਾ ਆਪਾਂ ਨੂੰ ਸਾਈ ਪਾਵੇ, ਬਿਆਨਾ ਕਰੇ, ਆਪਣੇ ਘਰੋਂ ਦੋ ਡੰਗ ਛੱਡ ਕੇ ਤਿੰਨ ਡੰਗ ਚੋਗੇ ਖੜੇ, ਇਹਦੇ ਥੱਲੇ ਠੰਡਾ ਜਿਹੜਾ ਵਾ 14 ਲੀਟਰ ਦੁੱਧ ਹੋਊਗਾ ਜੀ।
ਹਾਂ, 14 ਲੀਟਰ, ਠੀਕ ਹੈ ਜੀ।
ਜੀ ਹਾਂਜੀ। ਪਹਿਲੇ ਸੂਏ ਸੰਧੂ ਸਾਹਿਬ ਜਿਨ੍ਹਾਂ ਤੋਂ ਆਪਾਂ ਲਈ ਆ, ਉਹ ਆਂਦੇ ਵੀ 16-17 ਕਿਲੋ ਦੁੱਧ ਕੱਢਿਆ, ਐਵੇਂ ਆਪਾਂ ਕਹਿ ਦਈਏ 25-26 ਕੱਢਿਆ, ਗਲਤ ਗੱਲ ਨਹੀਂ ਕਰਨੀ।
ਹਾਂ,
16-17 ਕਿਲੋ ਦੁੱਧ ਪਹਿਲੇ ਸੂਏ ਦਿੱਤਾ, ਦੂਜੇ ਸੂਏ ਵਹਿੜ ਸੂਈ ਆ।
ਹੁਣ ਆਪਾਂ ਚਵਾ ਦਾਂਗੇ ਤੇ ਗੁਰਲਾਲ 14 ਕਿਲੋ।
ਸੰਧੂ ਸਾਹਿਬ ਦੋ ਡੰਗ ਚੋਗੇ ਤਸੱਲੀ ਨਾਲ, ਇਹੋ ਜੀ ਗੱਲ ਕੋਈ ਨਹੀਂ।
ਲਓ ਵੀ ਦੋਸਤੋ, ਇੱਥੋਂ ਦੋਸਤੋ 14 ਕੁ ਕਿਲੋ ਦੀ ਮਿਣਤੀ ਤੁਸੀਂ ਕਰਕੇ, ਠੀਕ ਆ ਜੀ, ਲੈ ਕੇ ਜਾ ਸਕਦੇ ਜੇ। 14 ਕਿਲੋ ਬਿਲਕੁਲ ਅਜੇ ਕੋਈ ਹਫਤੇ ਦੇ ਬਿਲਕੁਲ ਇੱਕ ਅੱਧਾ ਦਿਨ ਅੰਦਰ ਬਾਹਰ ਹੀ ਹੈ ਸਮਾਂ, ਟਾਈਮ ਹੋਇਆ ਇਹਨੂੰ ਸੂਈ ਨੂੰ। ਤੇ ਜਰਸੀ ਦਾ ਪੱਖ ਹੈਗਾ ਦੋਸਤੋ ਇਸ ਵੱਛੀ ਦੇ ਵਿੱਚ, ਇਸ ਵੈੜ ਦੇ ਵਿੱਚ। ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਇੱਕ ਥੋੜਾ ਜਿਹਾ ਮੱਥੇ ਦੇ ਦਰਮਿਆਨਾ ਕੋਈ ਸਿੰਗ ਦੀ ਬਣਤਰ ਕੇਰਾਂ ਜਿਹੜਾ ਉੱਗਰ ਪੈਂਦਾ, ਠੀਕ ਆ ਜੀ, ਕੋਈ ਦਗਾਇਆ ਫੋੜ ਫਾੜ ਜੀ ਕੋਈ ਨਿਕਲ ਆਉਂਦੀ ਹੈ, ਠੀਕ ਆ।
ਇਹ ਸੰਧੂ ਸਾਹਿਬ ਸਿੰਘ ਉਹਨਾਂ ਦਗਾਏ ਸੀ, ਇਹਦੇ ਆਵੇ ਇੱਕ ਉਂਗਲ ਜਿੱਡਾ ਹੀ ਆ ਬਸ ਜੀ, ਜ਼ਿਆਦਾ ਵੱਡਾ ਨਹੀਂ ਕੁਝ ਵੀ ਜੀ।
ਕੋਈ ਗੱਲ ਨਹੀਂ, ਲਿਆਓ ਖੋਲ ਦਈਏ ਜੀ, ਲਿਆਓ ਜੀ।
ਲਓ ਵੀ ਭਰਾਵੋ, ਇਹ ਤੀਜੇ ਨੰਬਰ ਤੇ ਵੈੜ ਸੀਗੀ। ਠੀਕ ਆ ਜੀ। ਤੇ ਗੁਰਲਾਲ, ਇਹਦਾ ਫਿਰ ਲੈਣ ਦੇਣ ਕੀ ਕਰਦੇ ਆ?
ਸੰਧੂ ਸਾਹਿਬ, ਚਲੋ ਜਰਸੀ ਵੈੜ ਭਾਵੇਂ 55 60 ਮੰਗੀ ਜਾਈਏ, ਮੁੱਲ ਨਹੀਂ ਗਲਤ ਕਰਨੇ, ਤੁਹਾਨੂੰ ਦੱਸਿਆ।
ਆਹ।
ਮੁੱਲ ਭਲਾ 50 ਕਰੀਏ, 52 ਕਰੀਏ, ਜਿਹੜੀ ਜੈਸ ਨੂੰ ਆਪਾਂ ਦੇਣੀ 45,000 ਦੀ ਵੱਛੀ ਦੇਵਾਂਗੇ।
45 ਦੀ।
ਜੀ, ਉਹਦੇ ਚੋਂ ਮਾਨਤਾਨ ਭੈਣਾਂ ਭਰਾਵਾਂ ਦਾ ਚਲੋ ਜਿਹੜਾ ਆਊਗਾ ਦੂਰੋਂ ਚੱਲ ਕੇ ਜ਼ਰੂਰ ਕਰਾਂਗੇ। ਜੀ।
ਲਓ ਜੀ, 45,000 ਆ ਦੋਸਤੋ, ਤੀਜਾ ਨੰਬਰ ਆ, ਵੇਰਵਾ ਪਾ ਦਿੰਦੇ ਆ। ਤੇ ਮਗਰ ਵੀ ਇਹਦੇ ਵੱਛੀ ਸੀਗੀ, ਠੀਕ ਆ। ਤੇ ਥਣ ਥੁਣ ਤੁਹਾਨੂੰ ਜਿਹੜਾ ਕੁਆਲਿਟੀ ਹੈ ਪੂਰੀ ਥਣ ਥੁਣ ਦਿਖਾਈ ਦਿੱਤਾ। ਤੇ ਆਹ ਦੇਖੋ ਜੀ।
ਸੰਧੂ ਸਾਹਿਬ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਆ। ਜਿਹੜੀ ਚੀਜ਼ ਦੀ ਗਰੰਟੀ ਦਵਾਂਗੇ ਉਹਦੀ ਹੈਗੀ ਆ। ਚਲੋ ਸੂਈਆਂ ਸਵਾਈਆਂ ਵਾ, ਭਾਰ ਪਿੱਛੇ ਦੀ ਫੁੱਲ ਗਰੰਟੀ ਹੁੰਦੀ ਆ ਗੱਭਣ ਡੰਗਰ ਦੀ।
ਹੂੰ ਹੂੰ
ਚਲੋ ਹੁਣ ਸੂਈਆਂ ਸਵਾਈਆਂ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਜੀ।
ਠੀਕ ਆ ਜੀ।
ਹਾਂਜੀ।
ਤੇ ਅਗਲਾ ਆਪਣੇ ਕੋਲ ਐਨੀਮਲ।
ਹਾਂਜੀ ਸੰਧੂ ਸਾਹਿਬ, ਆਹ ਵਹਿੜ ਆ ਦੂਜੇ ਸੂਏ।
ਲਓ ਜੀ, ਦੂਜੇ ਸੂਏ, ਇਹ ਵੀ ਸੂਈ ਹੈ, ਤਾਜੀ ਹੈ?
ਸੂਈ ਆ, ਸੂਈ ਆ ਸੰਧੂ ਸਾਹਿਬ ਇਹ ਵੀ।
ਲਓ ਜੀ, ਇਹ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਦਾ ਸੰਧੂ ਸਾਹਿਬ ਅੱਜ 6ਵਾਂ ਦਿਨ ਜੇ ਸੂਈ ਨੂੰ ਆ, ਉਹ ਪਰਲੀ ਵੱਛੀ ਇਹਦੀ।
ਠੀਕ ਆ ਜੀ।
ਹਾਂਜੀ।
ਲਓ ਜੀ, ਅੱਗੇ ਨੈਕਸਟ ਲਾਸਟ ਐਂਡ ਫਾਈਨਲ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਵੈੜ ਦਿਖਾਉਣ ਡਏ ਆ, ਕੋਈ 5-6 ਕੁ ਦਿਨਾਂ ਦੀ ਜਿਹੜੀ ਮਗਰ ਵੱਛੀ ਆ, ਬੱਚਾ ਤੁਹਾਨੂੰ ਆ ਦਿਖਾ ਦਿੰਦੇ ਇੱਕ ਵਾਰੀ। ਆਹ ਜਿਹੜਾ ਬੱਚਾ ਲਾਸਟ ਵਿੱਚ ਖੜਾ ਇਹਦਾ ਬੱਚਾ, ਠੀਕ ਆ ਜੀ, ਵੱਛੀ ਆ, ਫੀਮੇਲ ਕਾਫ।
ਬਾਕੀ ਠੰਡੀਆਂ ਠੁੰਡੀਆਂ ਸੰਧੂ ਸਾਹਿਬ, ਚੋਣ ਚਾਣ ਇੱਕ ਨੰਬਰ ਵੱਛੀਆਂ ਜੀ।
ਹਾਂ। ਹੂੰ। ਕਿੰਨਾ ਕੁ ਦੁੱਧ ਹੋਣੇ ਤੇ ਥੱਲੇ?
ਸੰਧੂ ਸਾਹਿਬ, ਇਹਦੇ ਥੱਲੇ ਜੇ ਝੱਗ ਝੁੱਗ ਮਾਰ ਕੇ ਆਖੀਏ ਵੀ ਫੇਰ ਤੇ ਭਲਾ 16 17 ਵੀ ਕਹਿ ਦਈਏ, ਠੰਡਾ ਦੁੱਧ ਜਿਹੜਾ 14 ਲੀਟਰ ਦੇ ਥੱਲੇ ਵੱਛੀ ਦੇ ਹਾਜ਼ਰ ਜਿਹੜਾ ਆਪਾਂ ਚਵਾ ਦੇਣਾ ਦੋ ਡੰਗ।
ਹੂੰ ਹੂੰ 14।
ਜੀ।
ਠੀਕ ਹੈ ਜੀ।
ਹਾਂਜੀ।
ਚਲੋ ਖੋਲੀਏ। ਕੱਦ ਕੁੱਦ ਜਿਹੜਾ ਦੋਸਤੋ ਇਸ ਵੈੜ ਦਾ ਵੀ ਪੂਰਾ ਵੱਡੇ ਕੱਦ ਕਾਠ ਦੇ ਵਿੱਚ ਆ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ, ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਆ। 14 ਕਿਲੋ ਦੁੱਧ, ਦੂਜਾ ਸੂਆ, 6 ਕੁ ਦਿਨਾਂ ਦੀ ਸੂਈ ਆ, ਮਗਰ ਵੱਛੀ, ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਵੈੜ ਨੇ। ਥਣ ਭਾਂਡਾ ਜਿਹੜਾ ਦੋਸਤੋ ਵਧੀਆ, ਬਿਲਕੁਲ ਇੱਕ ਲੇਵਾ ਤੁਸੀਂ ਵੇਖ ਕੇ ਤਸੱਲੀ ਕਰ ਸਕਦੇ ਜੇ। 14 ਕੁ ਕਿਲੋ ਵੀਰ ਦੱਸ ਰਿਹਾ ਵੀ ਹੁਣ ਮੌਕੇ ਤੇ ਜਿਹੜਾ ਅੱਜ ਹਾਜ਼ਰ ਆ ਉਹ 14 ਕੁ ਲੀਟਰ ਹੈਗਾ ਦੁੱਧ।
ਸੰਧੂ ਸਾਹਿਬ, ਪਹਿਲੇ ਸੂਏ 18 19 ਕਿਲੋ ਵੱਛੀ ਨੇ ਦੁੱਧ ਬਣਾਇਆ ਵਾ।
ਅੱਛਾ ਜੀ।
ਚਲੋ ਦੂਜਾ ਸੂਆ ਹੁਣ ਸੂਈ ਆ, ਚਲੋ ਦੁੱਧ ਗਾਂਹ ਪਾਏ ਦਾ ਸੰਧੂ ਸਾਹਿਬ ਜਿੰਨਾ ਹੈਗਾ ਆਪਾਂ ਆਪਣੇ ਘਰੋਂ ਚਵਾ ਦਾਂਗੇ।
ਲਓ ਜੀ, ਠੀਕ ਹੈ ਜੀ, ਠੀਕ ਆ। ਤੇ ਬਾਕੀ ਗੁਰਲਾਲ ਭਰਾ ਇਹਦਾ ਫਿਰ ਕੀ ਮੁੱਲ ਰੱਖਿਆ?
ਸੰਧੂ ਸਾਹਿਬ, ਮੁੱਲ ਇਹਦਾ ਜੋ ਮਰਜ਼ੀ ਕਰੀਏ, ਆਪਾਂ 50,000 ਦੀ ਦੇਣੀ ਆ, ਉਹਦੇ ਚੋਂ ਖੁੱਲਾ ਮਾਨਤਾਨ ਭੈਣਾਂ ਭਰਾਵਾਂ ਦਾ ਕਰਾਂਗੇ।
50 ਚੋਂ?
ਜੀ।
ਠੀਕ ਹੈ ਭਰਾ।
ਦੁੱਧ ਸੰਧੂ ਸਾਹਿਬ ਜਿੰਨਾ ਦੱਸਤਾ ਵਾ, ਦੁੱਧ 15 ਕਿਲੋ ਹੀ ਹੋਊਗਾ, 14 ਆਪਾਂ ਤਾਂ ਦੱਸਿਆ ਵਾ ਵੀ ਅਗਲਾ ਖੜ ਕੇ ਚੋਵੇ ਤੇ ਫਿਰ ਸਿਫਤ ਕਰਦਾ ਜਿਹੜੀ ਗੱਲ।
ਬਿਲਕੁਲ ਜੀ।
ਹਾਂਜੀ।
ਤੇ 14 ਕਿਲੋ ਦੋਸਤੋ ਦੁੱਧ, ਤੇ ਮੁੱਲ ਇਹਦਾ ਵੀ ਸੇਮ ਇਹਦੇ ਨਾਲ ਦਾ ਹੀ?
ਨਹੀਂ ਸੰਧੂ ਸਾਹਿਬ, ਆ ਆਪਾਂ ਜੈਸ ਨੂੰ ਹੀ ਜਰਸੀ ਜਿਹੜੀ ਆਪਾਂ 45,000 ਦੀ ਦੇਣੀ ਆ।
ਅੱਛਾ, ਇਹਦਾ ਕਿੰਨਾ?
ਹਾਂਜੀ, ਇਹ ਆਪਾਂ 50,000 ਦੀ ਵੱਛੀ ਦੇਵਾਂਗੇ, ਉਹ ਚੋਂ ਮਾਨਤਾਨ ਕਰਾਂਗੇ ਜ਼ਰੂਰ।
50 ਦੇ ਵਿੱਚੋਂ?
ਜੀ।
ਠੀਕ ਆ ਜੀ।
ਹਾਂਜੀ।
ਸੋ ਦੁੱਧ ਦੋਸਤੋ ਵਧੀਆ ਚਵਾ ਜੂਗੀ, ਠੀਕ ਆ ਜੀ। ਹੁਣ ਤਕਰੀਬਨ ਕੋਈ 14 ਕੁ ਲੀਟਰ ਆ ਤੇ ਦਿਨ ਵੀ ਹਜੇ ਥੋੜੇ ਹੋਏ ਆ ਸੂਈ ਨੂੰ, ਤੇ ਪੀਕ ਤੇ ਜਿਹੜਾ ਦੋਸਤੋ ਦੁੱਧ ਚੰਗਾ ਚਵਾ ਦੂਗੀ, ਠੀਕ ਆ। ਕੋਈ ਚੰਗਾ ਸੇਵਾ ਕਰਨ ਵਾਲਾ ਵੀਰ ਮਿਲ ਗਿਆ। ਦੁੱਧ ਹਜੇ ਸਾਰੀਆਂ ਨੇ ਚੜਨਾ ਦੋਸਤੋ, ਕਿਉਂਕਿ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ ਨੇ। ਤੇ ਆਓ ਆਪਣੀ ਨਰਖ ਪਰਖ ਕਰੋ, ਤਸੱਲੀ ਕਰੋ। ਹਰ ਵਾਰ ਆਪਾਂ ਕਹਿੰਦੇ ਆ ਭੈਣ ਭਰਾਵਾਂ ਨੂੰ, ਜਿਹੜਾ ਕੋਈ ਵੀਰ ਖਰੀਦਦਾਰ ਆ ਰਿਹਾ, ਤੇ ਗੁਰਲਾਲ ਭਰਾ, ਹੋਰ ਨੰਬਰ ਆਪਣੇ?
ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਜੀ।
ਜੀ।
ਸੋ ਦੋਸਤੋ, ਇਹ ਸਨ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਛੋਟੇ ਵੱਡੇ ਰੇਟ, ਹਰ ਇੱਕ ਪ੍ਰਕਾਰ ਦੇ ਰੇਟ ਜਿਹੜੇ ਦੋਸਤੋ ਮਿਲ ਜਾਂਦੇ ਆ। ਵੇਖਣ ਦੇ ਵਿੱਚ ਜਿਹੋ ਜਿਹਾ ਪਸ਼ੂ ਆ, ਉਹੋ ਜਿਹਾ ਰੇਟ ਆਪਾਂ ਨੂੰ ਭਰਨਾ ਪੈਂਦਾ। ਤੇ ਬਾਕੀ ਤੁਸੀਂ ਟੱਚ ਦੇ ਵਿੱਚ ਰਹੋ, ਸੰਪਰਕ ਜਿਹੜਾ ਕਰਕੇ ਨੈਕਸਟ ਆਉਣ ਵਾਲੇ ਜਿਹੜੇ ਨਵੇਂ ਪਸ਼ੂ ਉਹਨਾਂ ਬਾਰੇ ਕੋਈ ਗੱਲਬਾਤ ਕਰ ਸਕਦੇ ਜੇ, ਵੇਖ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।